ਮੁੱਕੀ ਮੁੱਠੀ ਬੰਦ ਕਰਕੇ ਮੁੱਠੀਆਂ ਵੱਟ ਲਿਓ। ਮੁੱਕੀ ਮੁੱਕੀ ਨਾਲ ਜਵਾਬ ਦੇਵਾਂਗੇ ਅਸੀਂ ਆਹ ਗੱਲ ਦਾ।
ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ।
ਟਾਵਰ ਲਾਉਣਾ ਬੰਦ ਕਰੋ।
ਨਹੀਂ ਲੱਗਣ ਦੇਵਾਂਗੇ, ਕੋਈ ਵੀ ਕੰਪਨੀ ਦਾ ਟਾਵਰ ਨਹੀਂ ਲੱਗਣ ਦੇਵਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਇਨਕਲਾਬ ਜਿੰਦਾਬਾਦ। ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਪ੍ਰਧਾਨ ਹੈ ਜੀ, ਬੋਲੂਗਾ ਜੀ, ਦੱਸੋ ਜੀ।
ਫਾਈਵ ਜੀ ਨੈਟ ਦਾ ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਾਈਵ ਜੀ ਨੈਟ ਦਾ ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਂਜੀ।
ਬਾਜੀ ਆਪਣਾ?
ਰਾਜਪਾਲ ਕੌਰ ਜੀ।
ਪਿੰਡ?
ਗਾਗਾ ਜੀ।
ਤੇ ਅੱਜ ਜਿਹੜਾ ਇਕੱਠ ਕਰ ਰੱਖਿਆ ਤੁਸੀਂ ਇੱਥੇ ਝੰਡੇ ਲੈ ਕੇ ਬੈਠੇ ਹੋ, ਕਿਉਂ ਬੈਠੇ ਹੋ?
ਇਹ ਟਾਵਰ ਲੱਗਣਾ ਨਹੀਂ ਚਾਹੀਦਾ ਜੀ, ਸਾਨੂੰ ਮਨਜ਼ੂਰ ਨਹੀਂ ਇਹ ਟਾਵਰ ਜੀ।
ਕਿਉਂ ਨਹੀਂ ਮਨਜ਼ੂਰ?
ਕਿਉਂ ਇਹ ਗਲਤ ਅਸਰ ਪਾਉਂਦਾ ਜੀ।
ਕਾਸ ਦਾ ਗਲਤ ਅਸਰ ਪੈਂਦਾ ਜੀ?
ਮੱਝਾਂ ਤੇ ਗਲਤ ਅਸਰ ਹੈ ਜੀ।
ਮੱਝਾਂ ਤੇ ਹੀ, ਅੱਗੇ ਬੰਦਿਆਂ ਤੇ। ਲੇਡੀਜ਼ ਬੱਚਾ ਨਹੀਂ ਪੈਦਾ ਕਰ ਸਕਦੀ ਜੀ।
ਤੇ ਕੋਈ ਸਬੂਤ ਹੈ ਤੁਹਾਡੇ ਕੋਲ ਇਸ ਤਰ੍ਹਾਂ ਦਾ?
ਹਾਂਜੀ, ਸਾਡੇ ਕੋਲੇ ਅੰਗਾਹਣੇ ਬੱਚੇ ਹੈ ਜੀ ਬਹੁਤ।
ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਤੇ ਪਹਿਲਾਂ
ਦਿਖਾ ਸਕਦੇ ਆਂਗੇ ਜੀ ਅਸੀਂ।
ਕੀ ਅਸਰ ਪਿਆ ਜੀ?
ਵਿੰਗੇ ਬੋਲੇ ਹੁੰਦੇ ਨੇ ਜੀ ਬੱਚੇ, ਕੋਈ ਸੁਣਦਾ ਨਹੀਂ ਹੈਗਾ, ਕੰਨਾਂ ਤੋਂ ਬੋਲਾਗਾ ਜੀ।
ਤੁਹਾਨੂੰ ਡਾਕਟਰ ਨੇ ਕਿਸੇ ਨੇ ਜ਼ਬਾਨੀ ਕਲਾਮੀ ਕਿਹਾ ਵੀ ਇਹ ਭਾਈ ਮੋਬਾਈਲ ਤੋਂ ਥੋੜਾ ਦੂਰ ਰੱਖੋ ਜਾਂ ਟਾਵਰ ਤੋਂ ਦੂਰ ਰੱਖੋ?
ਮੋਬਾਈਲ ਤਾਂ ਕਹਿੰਦੇ ਨੇ ਡਾਕਟਰ ਵੀ ਮੋਬਾਈਲਾਂ ਨਾਲ ਨਾ ਜੋੜੋ ਬੱਚਿਆਂ ਨੂੰ, ਬੱਚਿਆਂ ਨੂੰ ਦੂਰ ਰੱਖੋ ਮੋਬਾਈਲਾਂ ਤੋਂ।
ਠੀਕ ਹੈ, ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਹ ਮਨਜ਼ੂਰ ਨਹੀਂ
ਮਨਜ਼ੂਰ ਨਹੀਂ ਹੈਗਾ ਜੀ, ਟਾਵਰ ਲੱਗਣਾ ਨਹੀਂ ਚਾਹੀਦਾ ਜੀ, ਇਹ ਫਾਈਵ ਜੀ ਨੈਟ ਵਾਲਾ।
ਪਟਣਾ ਚਾਹੀਦਾ ਇਹ ਟਾਵਰ, ਜਿੰਨਾ ਕੁ ਵੀ ਹੈਗੇ ਬਾਕੀ ਸਾਰੇ।
ਕਈ ਪਿੰਡਾਂ ਤੋਂ ਮੁੜ ਕੇ ਆਇਆ ਜੀ, ਦੁਬਾਰਾ ਇੱਥੇ ਲਗਾਇਆ ਜਾ ਰਿਹਾ।
ਪਹਿਲਾਂ ਇਹ ਪਿੰਡ ਚਲਾਉਂਦੇ ਸੀਗੇ ਜੀ, ਪਿੰਡ ਵਾਲਿਆਂ ਨੇ ਉਰਾਂ ਧੱਕਤਾ ਕਿਉਂਕਿ ਉੱਥੇ ਜ਼ਿਆਦਾ ਜ਼ਿਮੀਂਦਾਰ ਲੋਕ ਸੀਗੇ ਜੀ, ਸਾਡੇ ਮਜ਼ਦੂਰ ਲੋਕ ਨੇ ਜੀ।
ਹਾਂਜੀ।
ਮਜ਼ਦੂਰ ਲੋਕ ਦਿਹਾੜੀ ਕਰਨਗੇ ਕਿ ਬੱਚਿਆਂ ਦਾ ਇਲਾਜ ਕਰਾਉਣਗੇ ਜੀ? ਹਰ ਇੱਕ ਕਿਤੇ ਤਕੜੇ ਦੀ ਚੱਲਦੀ ਹੈ ਜੀ, ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਕੱਲਰ ਭੈਣੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਆਗੂ।
ਅੱਛਾ, ਅੱਜ ਜਿਹੜਾ ਤੁਸੀਂ ਆ ਗਾਗਾ ਪਿੰਡ ਦੇ ਵਿੱਚ ਬੈਠੇ ਹੋ ਇਸ ਜਗ੍ਹਾ ਦੇ ਝੰਡਾ ਲੈ ਕੇ, ਕੀ ਵਜ੍ਹਾ ਹੈ, ਕੀ ਕਾਰਨ ਹੈ, ਕਿਉਂ ਬੈਠੇ ਹੋ?
ਇਹ ਕਾਰਨ ਹੈ ਸਰ, ਜਿਹੜਾ ਪਿੰਡ ਗਾਗੇ ਦੇ ਇੱਥੇ ਸਾਡੀ ਬੀਕੇਯੂ ਏਕਤਾ ਉਗਰਾਹਾਂ ਦੀ ਜਥੇਬੰਦੀ ਬਣੀ ਹੋਈ ਹੈ। ਇਹ ਜਿਹੜੇ ਸਾਡੇ ਮਜ਼ਦੂਰ ਇਕੱਠੇ ਹੋ ਕੇ ਉਹਨਾਂ ਕੋਲ ਗਏ ਨੇ ਪਹਿਲਾਂ ਵੀ ਭਾਈ ਸਾਡੇ ਪਿੰਡ ਦੇ ਵਿੱਚ ਇਹ ਸਮੱਸਿਆ, ਇਹ ਸੰਘਰਸ਼ ਲੜਨ ਲੱਗ ਰਹੇ ਸੀ ਪਹਿਲਾਂ ਆਪ ਮੁਹਾਰੇ ਲੋਕ, ਉਦੋਂ ਬਾਅਦ ਉਹ ਜਥੇਬੰਦੀ ਨੇ ਇਹਨਾਂ ਦ- ਮਜ਼ਦੂਰਾਂ ਨੂੰ ਸਾਡਿਆਂ ਨੂੰ ਦੱਸਿਆ ਗਿਆ ਵੀ ਭਾਈ ਇੱਥੋਂ ਦੇ ਜਿਹੜੇ ਮਜ਼ਦੂਰ ਇਹ ਲੜਾਈ ਸੰਘਰਸ਼ ਕਰ ਰਹੇ ਨੇ, ਵੀ ਪਰ ਕਿਸਾਨ ਜਥੇਬੰਦੀ ਪਹਿਲਾਂ ਇਹਨਾਂ ਦੀ ਮਦਦ ਨਹੀਂ ਕਰ ਸਕਦੀ ਸਿੱਧੇ ਰੂਪ 'ਚ, ਵੀ ਅਸੀਂ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਜਿਹੜੀ ਨੇੜਤਾ ਹੈ, ਸਾਂਝ ਹੈ ਸਾਡੀ, ਵੀ ਤੁਹਾਡੇ ਸਾਡੇ ਜਿਹੜਾ ਸੂਬਾਈ ਆਗੂ ਹੈ ਹਰਭਗਵਾਨ ਮੂਣਕ।
ਤੁਸੀਂ ਟਾਵਰ ਨੂੰ ਲੈ ਕੇ ਕੀ ਕਹਿਣਾ ਚਾਹ ਰਹੇ ਹੋ?
ਟਾਵਰ ਨੂੰ ਲੈ ਕੇ ਦੱਸ ਰਹੇ ਹਾਂ ਸਰ ਵੀ ਉਹ ਟਾਵਰ ਨੂੰ ਲੈ ਕੇ ਫਿਰ ਇਹਨਾਂ ਨੇ ਉਹ ਬੀਕੇਯੂ ਵਾਲਿਆਂ ਨੇ ਸਾਡਾ ਨੰਬਰ ਦਿੱਤਾ ਸੂਬਾਈ ਆਗੂ ਹਰਭਗਵਾਨ ਦਾ।
ਯਾਰ ਇਹ ਹੋ ਗਿਆ ਤੁਹਾਡੇ ਕੋਲ, ਬਸ ਤੁਸੀਂ ਟਾਵਰ ਨੂੰ ਲੈ ਕੇ ਦੱਸੋ ਵੀ ਟਾਵਰ ਨੂੰ ਲੈ ਕੇ ਕੀ ਮੰਗ ਹੈ ਤੁਹਾਡੀ?
ਟਾਵਰ ਨੂੰ ਲੈ ਕੇ ਸਰ ਸਾਡਾ ਇਹੀ ਵਿਰੋਧ ਹੈ ਵੀ ਜੇ ਇੱਥੇ ਟਾਵਰ ਲਾਣਾ ਚਾਹੁੰਦੀ ਹੈ ਕੰਪਨੀ, ਤਾਂ ਜਦੋਂ ਇੱਥੇ ਸੱਤਰ ਪਰਸੈਂਟ ਲੋਕ ਜੇ ਇਹਦਾ ਵਿਰੋਧ ਕਰਦੇ ਨੇ ਤਾਂ ਤੀਹ ਪਰਸੈਂਟ ਲੋਕ ਇਹਨੂੰ ਲਵਾਉਣਾ ਚਾਹੁੰਦੇ ਨੇ, ਤਾਂ ਵੀ ਇਹ ਲੱਗਣਾ ਨਹੀਂ ਚਾਹੀਦਾ।
ਕੀ ਕਹਿਣਾ ਹੈ?
ਸੱਤਰ ਪਰਸੈਂਟ ਲੋਕਾਂ ਦੀ ਜੇ ਸਹਿਮਤੀ ਹੋਊਗੀ, ਕੋਈ ਆਬਾਦੀ ਵਾਲੇ ਇਲਾਕੇ 'ਚ ਲਾਣਾ ਚਾਹੁੰਦੇ ਆ ਤਾਂ ਲਾ ਸਕਦੇ ਆ। ਜੇ ਸੱਤਰ ਪਰਸੈਂਟ ਲੋਕ ਐ ਕਹਿੰਦੇ ਹੋਣ ਵੀ ਸਾਡੀਆਂ ਜਿਹੜੀਆਂ ਔਰਤਾਂ ਬੱਚਿਆਂ ਨੂੰ ਜਨਮ ਦੇਣਾ ਹੈ, ਵੀ ਉਹਨਾਂ ਦੇ ਬ- ਬੱਚੇ ਦੇ ਵਿਰੋਧ ਇਸੇ ਕਰਕੇ ਕੀਤਾ ਜਾ ਰਿਹਾ ਜੀ, ਸਾਡੇ ਜਿਹੜੇ ਬੁੱਧੀਜੀਵੀ ਲੇਖਕ ਨੇ ਉਹਨਾਂ ਨੇ ਸਾਨੂੰ ਦੱਸਿਆ ਹੋਇਆ ਹੈ ਵੀ ਇਹਦਾ ਇੰਨਾ ਬੁਰਾ ਮਾੜਾ ਅਸਰ ਪੈਂਦਾ ਹੈ ਇਨਸਾਨ ਤੇ ਵੀ, ਬੱਚਿਆਂ ਤੇ ਵੀ, ਡੰਗਰ ਪਸ਼ੂ ਪੰਛੀਆਂ ਤੇ ਵੀ, ਵੀ ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਵੀ ਇਹ ਟਾਵਰ ਅਸੀਂ ਨਹੀਂ ਲੱਗਣ ਦੇਵਾਂਗੇ।
ਵਿਰੋਧ ਕਿਉਂ ਕੀਤਾ ਜਾ ਰਿਹਾ ਹੈ?
ਰਹਿੰਦੇ ਦਮ ਤੱਕ ਅਸੀਂ ਲੜਾਈ ਲੜਾਂਗੇ, ਸੰਘਰਸ਼ ਨੂੰ ਜਾਰੀ ਰੱਖਾਂਗੇ। ਸਰਕਾਰ ਜਬਰੀ ਸਾਨੂੰ ਜੇਲ੍ਹਾਂ 'ਚ ਸੁੱਟ ਦੇਵੇ, ਚਾਹੇ ਸਾਡੇ ਲਾਠੀ ਚਾਰਜ ਕਰ ਦੇਵੇ, ਫਿਰ ਉਦੋਂ ਦੁੱਗਣੇ ਹੋ ਕੇ ਫੇਰ ਆਵਾਂਗੇ, ਟਾਵਰ ਨਹੀਂ ਲੱਗਣ ਦਿੰਦੇ ਹੈਗੇ।
ਨਾਂ ਕੀ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਆ ਜਿਹੜਾ ਇਕੱਠ ਹੋਇਆ ਕਿਸ ਗੱਲ ਨੂੰ ਲੈ ਕੇ ਹੋਇਆ?
ਇੱਥੇ ਸਾਡੇ ਮੁਹੱਲੇ ਦੇ ਵਿੱਚ ਨਾ ਟਿੱਬੀ ਬਸਤੀ ਤੇ ਫਾਈਵ ਜੀ ਨੈਟ ਦਾ ਏਅਰਟੈਲ ਦਾ ਟਾਵਰ ਲਾ ਰਹੇ ਨੇ ਜੀ। ਇਹਦਾ ਟਾਵਰ ਦਾ ਵਿਰੋਧ ਕਰ ਰਹੇ ਆ ਜੀ। ਇਹ ਟਾਵਰ ਦੀਆਂ ਨਿਕਲਣ ਵਾਲੀਆਂ ਤਰੰਗਾਂ ਜਿਹੜੀਆਂ ਬਹੁਤ ਹੀ ਮ- ਮਾਨਵਤਾ ਲਈ ਬਹੁਤ ਹੀ ਘਾਤਕ ਨੇ, ਪਸ਼ੂ ਪੰਛੀਆਂ ਲਈ ਬਹੁਤ ਹੀ ਨੁਕਸਾ- ਨੁਕਸਾਨਦੇਹ ਨੇ ਜੀ।
ਤੇ ਤੁਸੀਂ ਇਹਨੂੰ ਰੋਕਣ ਵਾਸਤੇ ਕੰਪਨੀ ਨਾਲ ਗੱਲਬਾਤ ਕੀਤੀ ਕੋਈ?
ਕੰਪਨੀ ਨਾਲ ਨਹੀਂ, ਜਿਹੜਾ ਮਾਲਕ ਹੈ ਉਹਦੇ ਨਾਲ ਗੱਲਬਾਤ ਕੀਤੀ ਜੀ ਲੱਗਣ ਤੋਂ ਪਹਿਲਾਂ। ਉਹਦੇ ਘਰੇ ਵੀ ਗਏ, ਦੋ ਡੇਢ ਸੌ ਬੰਦੇ ਦਾ ਇਕੱਠ ਲੈ ਕੇ ਸਾਰੇ ਪਿੰਡ ਦਾ ਸਹਿਮਤ ਕਰਕੇ ਘਰੇ ਗਏ ਤੇ ਉਹ ਕਹਿੰਦਾ ਮੈਂ ਕੰਪਨੀ ਨਾਲ ਐਗਰੀਮੈਂਟ ਕਰ ਚੁੱਕਿਆ ਜੀ। ਉਹਨਾਂ ਨੇ ਕੰਪਨੀ ਦੇ ਨੁਮਾਇੰਦੇ, ਜਿਵੇਂ ਕਿ ਕੰਪਨੀ ਦਾ ਅਸੀਂ ਮ- ਜਦੋਂ ਟਾਵਰ ਦਾ ਵਿਰੋਧ ਕੀਤਾ, ਕੰਪਨੀ ਦਾ ਇੱਕ ਤਾਂ ਕੋਈ ਲੋਕੇਸ਼ਨ ਹੈ, ਲੋਕੇਸ਼ਨ ਦਾ ਹੈੱਡ ਅਫਸਰ ਆਫੀਸਰ ਹੈ ਇੱਕ ਤਾਂ ਉਹ ਆਏ ਜੀ, ਇੱਕ ਆਏ ਉਹਨਾਂ ਦੇ ਜਿਹੜੇ ਜੇਈ ਸਾਹਿਬ ਆਏ ਜੀ। ਅਸੀਂ ਉਹਨਾਂ ਨਾਲ ਗੱਲਬਾਤ ਹੋਈ, ਪੁਲਿਸ ਪ੍ਰਸ਼ਾਸਨ ਨੇ ਗੱਲਬਾਤ ਰੱਖ- ਕਰਵਾਈ ਸਾਡੀ, ਖੇਤ ਮਜ਼ਦੂਰ ਯੂਨੀਅਨ ਦੇ ਆਗੂ ਹਰਭਗਵਾਨ ਜੀ ਨਾਲ ਗੱਲਬਾਤ ਹੋਈ। ਉਹ ਕਹਿੰਦੇ ਤੁਹਾਨੂੰ ਨੁਕਸਾਨ ਦੱਸੋ ਜੀ ਕੀ ਹੈ। ਉਹ ਕਹਿੰਦੇ ਸਾਡੇ ਲਵੇ ਐਚ ਓ ਡੀ ਐਸ ਓ ਜੀ ਕਹਿੰਦੇ ਕੋਈ ਪ੍ਰਮਾਣ ਪੱਤਰ ਹੈ ਜਿਹੜਾ ਕੋਈ ਸਿਹਤ ਵਿਭਾਗ ਦੇ ਉੱਤੇ ਕੰਮ ਕਰਦੇ ਨੇ, ਕਹਿੰਦੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਅਸੀਂ ਆਖਿਆ ਵੀ ਜੇ ਤੁਹਾਡੇ ਲਵੇ ਕੋਈ ਤੁਹਾਡਾ ਕੋਈ ਸਾਨੂੰ ਕੋਈ ਮੈਨੇਜਰ ਆ ਕੇ ਉਰੇ ਸਾਨੂੰ ਕੋਈ ਜਿਹੜੇ ਡਾਕਟਰਾਂ ਦੀ ਜਿਹੜੀ ਸਿਹਤ ਵਿਭਾਗ ਦੀ ਟੀਮ ਆ ਕੇ ਸਾਡੇ ਨਾਲ ਕੋਈ ਸਭ ਬੰਦਿਆਂ ਦੇ ਵਿੱਚ ਆ ਕੇ ਰਾਬਤਾ ਕਰੇ, ਗੱਲਬਾਤ ਦੱਸੇ ਵੀ ਇਹਦਾ ਕੋਈ ਨੁਕਸਾਨ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਇਹਦਾ ਲਾਉਣ ਦਾ। ਜੇ ਕੋਈ ਦੱਸੇ ਆ ਕੇ ਵੀ ਇਹਦਾ ਮਾ- ਮਾਨਵਤਾ ਮਾਨਵਤਾ ਸਰੀਰ ਦੇ ਉੱਤੇ ਕੋਈ ਤਰੰਗਾਂ ਦਾ ਕੋਈ ਉਹ ਨਹੀਂ ਪੈਂਦਾ ਹੈਗਾ, ਗਲਤ ਗਲਤ ਅਸਰ ਨਹੀਂ ਪੈਂਦਾ, ਕਿਸੇ ਪਸ਼ੂ ਪੰਛੀ ਦੇ ਗਲਤ ਗਲਤ ਅਸਰ ਨਹੀਂ ਪੈਂਦਾ, ਸਾਨੂੰ ਕੀ ਇਤਰਾਜ਼ ਹੈ ਜੀ?
ਮਤਲਬ ਤੁਹਾਡਾ ਵਿਰੋਧ ਸਿਰਫ ਇਹ ਚੋਂ ਨਿਕਲਣ ਵਾਲੀਆਂ ਤਰੰਗਾਂ ਦਾ ਜਿਹੜਾ ਤੁਹਾਨੂੰ ਡਰ ਹੈ ਵੀ ਉਹ ਸਾਡੇ ਪ- ਮਤਲਬ ਜੀਵਨ ਦੇ ਉੱਤੇ ਅਸਰ ਪਾਉਂਦੀਆਂ ਨੇ।
ਜੀ।
ਤੇ ਜੇ ਕੋਈ ਸਿਹਤ ਵਿਭਾਗ ਦਾ ਡਾਕਟਰ, ਵੱਡਾ ਸੀਨੀਅਰ ਡਾਕਟਰ ਅ, ਜ਼ਿਲ੍ਹੇ ਲੈਵਲ ਦਾ ਆ ਕੇ ਤੁਹਾਨੂੰ ਇਹ ਯਕੀਨ ਦਿਵਾਉਂਦਾ ਹੈ?
ਜੀ ਲਿਖਤੀ ਰੂਪ ਚ ਲੈਣਾ ਚਾਹੁੰਦੇ, ਜੇ ਕਿਸੇ ਬੰਦੇ ਨੂੰ ਕੋਈ ਕੱਲ ਨੂੰ ਡੈਥ ਹੁੰਦੀ ਹੈ, ਉਹਦੀ ਇਨਕੁਆਰੀ ਹੁੰਦੀ ਹੈ ਬੰਦੇ ਦੀ ਪੂਰੀ ਚੰਗ ਡਾਕਟਰੀ ਹਿਸਾਬ ਨਾਲ ਵੀ ਇਹ ਟਾਵਰ ਦੇ ਨਾਲ ਮੌਤ ਹੋਈ ਹੈ, ਉਹਨੂੰ ਜ਼ਿੰਮੇਦਾਰ ਠਹਿਰਾਵਾਂਗੇ ਅਸੀਂ, ਜਿਹੜੇ ਬੰਦਾ ਲਿਖ ਕੇ ਦਊ ਸਾਨੂੰ।
ਨਹੀਂ, ਸਾਡੇ ਬੁੱਧੀਜੀਵੀ ਬੁਲਾਈ ਜਾਏਗੇ ਸਾਨੂੰ ਪੜਾਇਆ ਜੀ।
ਇਸੇ- ਤੇ ਉਸ ਤੋਂ ਬਾਅਦ ਫਿਰ ਤੁਸੀਂ ਲ- ਕੋਈ ਇਤਰਾਜ਼ ਨਹੀਂ ਕਰੋਗੇ ਜੇ ਉਹਨਾਂ ਨੇ ਲਿਖ ਕੇ ਦਿੱਤਾ?
ਸਾਡੇ ਵੱਲੋਂ ਵੀ ਬੁੱਧੀਜੀਵੀ ਜਿਹੜੇ ਵੱਡੇ ਵੱਡੇ ਟਾਵਰ ਦੀਆਂ ਤਰੰਗਾਂ ਨਾਲ ਲੇਖ ਲੇਖ ਲਿਖੇ ਨੇ ਬੁੱਧੀਜੀਵਾਂ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਬ- ਬ- ਜਥੇਬੰਦੀ ਦੇ ਵੱਲੋਂ ਬਿਠਾਇਆ ਜਾਊਗਾ। ਕਿਸਾਨ ਮਜ਼ਦੂਰ ਖੇਤ ਜ- ਮਜ਼ਦੂਰ ਜ- ਜਥੇਬੰਦੀ ਵੱਲੋਂ, ਆਮ ਜਨਤਾ ਵੱਲੋਂ, ਪਿੰਡ ਵੱਲੋਂ, ਉਹ ਜਥੇਬੰਦੀਆਂ ਵੱਲੋਂ ਉਹ ਬੰਦਿਆਂ ਨੂੰ ਅਪੀਲ ਕੀਤੀ ਜਾਊਗੀ ਆ ਕੇ ਵੀ ਉਹ ਡਾਕਟਰ ਸਾਹਿਬ ਆਏ ਨੇ, ਉਹਨਾਂ ਨਾਲ ਗੱਲਬਾਤ ਕਰੋ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜਾਂ ਵੀ ਇਹ ਲਾਉਣ ਦਿੱਤਾ ਜਾਵੇ ਜਾਂ ਕਿਵੇਂ ਵੀ।